ਹਾਂਜੀ ਸਰ, ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਵਿੰਦਰ ਸਿੰਘ, ਸਰਪੰਚ ਪਿੰਡ ਪਾਸਲਾ। ਅੱਜ ਸਾਡੇ ਪੰਚਾਇਤ ਦੀ ਲੈਂਡ ਤੇ ਜੀ ਇੱਕ ਪਰਿਵਾਰ ਨੇ ਨਜਾਇਜ਼ ਕਬਜ਼ਾ ਕੀਤਾ ਸੀਗਾ ਅੱਜ ਤੋਂ ਲਗਭਗ 4 ਮਹੀਨੇ ਪਹਿਲਾਂ ਜੀ। ਪੰਚਾਇਤ ਬਣਦਿਆਂ ਸਾਰ ਜਦੋਂ ਸਾਡੇ ਵਾਲੀ ਨਵੀਂ ਪੰਚਾਇਤ ਹੋਂਦ ਵਿੱਚ ਆਈ ਆ ਜੀ, ਇਹਨੀ ਰਾਤ ਨੂੰ ਇੱਥੇ ਚਾਰ ਦੀਵਾਰੀ ਕਰ ਲਈ। ਜਿਹੜਾ ਬਾਥਰੂਮ ਆ ਜੀ, ਉਹ ਇਹਨੀ ਪਹਿਲੀ ਪੰਚਾਇਤ ਦਾ ਬਣਾਇਆ ਸੀਗਾ। ਇਸ ਲਈ ਅਸੀਂ ਬੀਡੀਓ ਸਾਹਿਬ ਨੂੰ ਲਿਖਿਆ ਜੀ, ਬੀਡੀਓ ਸਾਹਿਬ ਨੇ ਪੁਲਿਸ ਪ੍ਰਸ਼ਾਸਨ ਨੂੰ ਲਿਖਿਆ, ਸਮੇਂ-ਸਮੇਂ ਸਿਰ ਇਹਨਾਂ ਨੂੰ ਨੋਟਿਸ ਦਿੱਤੇ, ਇਹਨੀ ਨੋਟਿਸਾਂ ਦੀ ਵੀ ਕੋਈ ਪਰਵਾਹ ਨਹੀਂ ਕੀਤੀ ਜੀ। ਕਾਨੂੰਨੀ ਕਾਰਵਾਈ ਨੂੰ ਇਹ ਟਿੱਚ ਜਾਣਦੇ ਸੀ, ਉਲਟਾ ਜੀ ਇਹ ਧਮਕੀਆਂ ਦਿੰਦੇ। ਪਰਿਵਾਰ ਬੜਾ ਮਾੜਾ ਜੀ, ਇਹ ਨਸ਼ਿਆਂ ਦਾ ਕਾਰੋਬਾਰ ਕਰਦਾ। ਅਸੀਂ ਅੱਜ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ, ਪੰਜਾਬ ਸਰਕਾਰ ਦਾ ਬਹੁਤ ਚੰਗਾ ਤੇ ਵਧੀਆ ਉਦਮ ਆ ਜੀ, ਜਿਹਦੇ ਨਾਲ ਇਹ ਸਾਡਾ ਕੰਮ ਅੱਜ ਨੇਪਰੇ ਚੜ੍ਹਿਆ। ਇਸ ਲਈ ਅਸੀਂ ਪੁਲਿਸ ਪ੍ਰਸ਼ਾਸਨ ਦਾ ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੇ ਅੱਗੇ ਤੋਂ ਵੀ ਕੋਈ ਮਾੜਾ ਅਨਸਰ ਪਿੰਡ 'ਚ ਗੁੰਡਾਗਰਦੀ ਕਰੂ ਜਾਂ ਕੋਈ ਪੰਚਾਇਤ ਦੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕਰੂ, ਉਹਦੇ ਨਾਲ ਵੀ ਇਹ ਬਿਹੇਵ ਕੀਤਾ ਜਾਊਗਾ ਜੀ। ਕਿਰਪਾ ਕਰਕੇ ਸਾਰੇ ਹੀ ਜਿਹੜੇ ਸਾਡੇ ਪਿੰਡ ਦੇ ਬੰਦੇ ਆ ਜੀ, ਉਹ ਮਿਹਰਬਾਨੀ ਕਰਨ, ਅੱਗੇ ਤੋਂ ਕੋਈ ਗਲਤੀ ਨਾ ਕਰੇ, ਚੰਗਾ ਜੀਵਨ ਜੀਵੇ। ਜਿਹੜਾ ਚੰਗਾ ਜੀਵਨ ਜੀਊ, ਉਹਦਾ ਅਸੀਂ ਸਾਥ ਦਿਆਂਗੇ ਜੀ। ਸਾਰੀ ਪੰਚਾਇਤ ਉਹਦੇ ਨਾਲ ਖੜ੍ਹੇ ਆ, ਰਾਤ ਨੂੰ ਵੀ ਦਿਨ ਨੂੰ ਵੀ। ਜਿਹੜਾ ਕੋਈ ਮਾੜਾ ਕੰਮ ਕਰੂ, ਨਜਾਇਜ਼ ਕਬਜ਼ਾ ਕਰੂ, ਉਹਦੇ ਅਸੀਂ ਖਿਲਾਫ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਪਿੰਡ ਪਾਸਲਾ, ਥਾਣਾ ਜਿਹੜਾ Nurmahal, ਇੱਥੇ ਖੜ੍ਹੇ ਹਾਂ। ਇੱਥੇ ਪਿੰਡ ਦੇ ਵਿੱਚ ਇੱਕ ਸਾਨੂੰ ਕੁਝ ਦੇਰ ਪਹਿਲੇ ਜਿਹੜਾ ਬੀਡੀਪੀਓ ਰੁੜਕਾ ਕਲਾਂ ਵੱਲੋਂ ਜਿਹੜਾ ਇੱਕ ਲੈਟਰ ਰਿਸੀਵ ਹੋਇਆ ਸੀ, ਜਿਹਦੇ ਵਿੱਚ ਉਹਨਾਂ ਇਹ ਲਿਖਿਆ ਸੀ ਕਿ ਇਸ ਪਿੰਡ ਦੇ ਵਿੱਚ ਇੱਕ ਜਸਵਿੰਦਰ ਕੌਰ ਜੱਸੀ ਤੇ ਉਸ ਦਾ ਜਿਹੜਾ ਹਸਬੰਡ ਪਰਮਿੰਦਰ, ਉਹਦੇ ਵੱਲੋਂ ਇਸ ਪਿੰਡ ਵਿੱਚ ਕੋਈ ਪੰਚਾਇਤੀ ਜਗ੍ਹਾ ਦੇ ਉੱਤੇ ਜਿਹੜਾ ਐਨਕਰੋਚਮੈਂਟ ਕਰਕੇ ਤੇ ਇਨ ਕੰਸਟਰਕਸ਼ਨ ਜਿਹੜੀ ਬਣਾਈ ਹੋਈ ਆ। ਤੇ ਉਹ ਉਹਨਾਂ ਨੇ ਉਸ ਵਿੱਚ ਜਿਹੜਾ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਕੇ ਤੇ ਸਾਨੂੰ ਇਹ ਲਿਖਿਆ ਸੀਗਾ ਕਿ ਇਹਦੇ ਵਿੱਚ ਸਾਨੂੰ ਅਸੀਂ ਇਹਨੂੰ ਰਿਮੂਵ ਕਰਾਉਣੀ ਹੈ ਤੇ ਇਹਦੇ ਵਿੱਚ ਪੁਲਿਸ ਮਦਦ ਮੁਹੱਈਆ ਕੀਤੀ ਜਾਵੇ। ਸੋ ਅੱਜ ਅਸੀਂ ਇੱਥੇ ਜਿਹੜੇ ਆਪਣੀ ਇਹਨਾਂ ਨੂੰ ਜਿਸ ਨਾਲ ਸਾਡੇ ਪੰਚਾਇਤੀ ਵਿਭਾਗ ਦੇ ਅਫਸਰ ਨੇ, ਐਗਜ਼ੈਕਟਿਵ ਮੈਜਿਸਟਰੇਟ ਹੈ ਅਤੇ ਸਾਡੇ ਜਿਹੜੀ ਸਾਡੀ ਜਲੰਧਰ ਥਾਣੇ ਦੀ ਪੁਲਿਸ ਹੈ ਜਿਹੜੀ, ਉਹ ਅਸੀਂ ਨਾਲ ਇਹਨਾਂ ਨੂੰ ਪ੍ਰੋਵਾਈਡ ਕੀਤੀ ਹੈ ਕਿ ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ। ਸੋ ਇਸ ਜਗ੍ਹਾ ਤੇ ਅੱਜ ਜਿਹੜਾ ਆ ਕੇ ਤੇ ਸਿਵਲ ਐਡਮਿਨਿਸਟ੍ਰੇਸ਼ਨ ਨੇ ਜਿਹੜਾ ਇਹਨੂੰ ਰਿਮੂਵ ਕਰਾਤਾ, ਜਿਹੜਾ ਐਨਕਰੋਚਮੈਂਟ ਕੀਤੀ ਸੀਗੀ।
ਸੋ ਇਸ ਤਰ੍ਹਾਂ ਕਰਕੇ ਜਿਹੜੀ ਜਸਵਿੰਦਰ ਕੌਰ ਹੈ, ਇਹਦਾ ਇੱਕ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹਦੇ ਖਿਲਾਫ ਜਿਹੜੇ 6 ਮੁਕੱਦਮੇ ਨੇ ਟੋਟਲ ਕੇਸ ਜਿਹੜੇ ਇਹਦੇ ਐਨਡੀਪੀਐਸ ਐਕਟ ਨੇ 6, ਇੱਕ ਮੁਕੱਦਮਾ ਇਹਦੇ ਤੇ ਜਿਹੜਾ ਮਰਡਰ ਦਾ ਕੇਸ ਦਰਜ ਹੈ। ਸੋ ਇਹ ਜਿਹੜੀ ਘਰੋਂ ਕਾਫੀ ਦੇਰ ਤੋਂ ਜਿਹੜੀ ਇਹ ਮਿਸਿੰਗ ਐਬਸੈਂਟ ਹੈ। ਸੋ ਅਸੀਂ ਇਸ ਦੇ ਵਿੱਚ ਪਿੱਛੇ ਵੀ ਇਹਦੇ ਲੱਗੇ ਹੋਏ ਹਾਂ, ਅਸੀਂ ਜਲਦੀ ਹੀ ਇਹਨੂੰ ਜਿਹੜਾ ਗ੍ਰਿਫਤਾਰ ਕਰ ਲਾਂਗੇ। ਸੋ ਸਾਡੇ ਵੱਲੋਂ ਇਹੀ ਹੈ ਅਪੀਲ ਸਾਰੇ ਲੋਕਾਂ ਨੂੰ ਕਿ ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੈ, ਉਹਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਸਹਿਯੋਗ ਦਿਓ, ਸਾਨੂੰ ਜਿਹੜੀ ਜੋ ਵੀ ਇਨਫੋਰਮੇਸ਼ਨ ਹੁੰਦੀ ਹੈ ਉਹ ਸ਼ੇਅਰ ਕਰੋ। ਇਹਦੇ ਉੱਤੇ ਅਸੀਂ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਜਿਹੜੀ ਸੇਫ ਪੰਜਾਬ ਹੈਲਪਲਾਈਨ ਜਿਹੜੀ ਉਹ ਸਟਾਰਟ ਕੀਤੀ ਗਈ ਆ, ਉਹਦੇ ਵਿੱਚ ਜਿਹੜਾ ਕੋਈ ਵੀ ਕਾਲ ਕਰਤਾ ਜਿਹੜਾ ਗੱਲ ਕਰਦਾ, ਕੋਈ ਇਨਫੋਰਮੇਸ਼ਨ ਦਿੰਦਾ ਕਿਸੇ ਰਿਲੇਟਡ, ਉਹਦੇ ਵਿੱਚ ਜਿਹੜਾ ਕਾਲਰ ਦੀ ਜਿਹੜੀ ਆਇਡੈਂਟੀਟੀ ਬਿਲਕੁਲ ਜਿਹੜੀ ਉਹ ਕੌਨਫੀਡੈਂਸ਼ੀਅਲ ਰੱਖੀ ਜਾਂਦੀ ਹੈ। ਸੋ ਬੇਝਿਜਕ ਹੋ ਕੇ ਸਾਨੂੰ ਜਿਹੜਾ ਤੁਸੀਂ ਇਸ ਮਾਧਿਅਮ ਰਾਹੀਂ ਵੀ ਸਾਨੂੰ ਕੋਈ ਬੰਦਾ ਨਸ਼ਾ ਤਸਕਰੀ ਕਰਦਾ ਵਾ, ਉਹਦੇ ਬਾਰੇ ਸਾਨੂੰ ਤੁਸੀਂ ਇਨਫੋਰਮੇਸ਼ਨ ਦੇਵੋ, ਅਸੀਂ ਉੱਤੇ ਜਿਹੜੀ ਤੁਰੰਤ ਕਾਰਵਾਈ ਕਰਾਂਗੇ।